ਲਓ ਬਾਈ ਮਿੱਤਰੋ, ਤਲਵੰਡੀ ਸਾਬੋ ਹਾਰਸ ਫੇਅਰ ਦੋ ਹਜ਼ਾਰ ਪੱਚੀ ਚ ਸਾਰੇ ਹੀ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ, ਜੀ ਆਇਆਂ ਕਹਿੰਦੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣੇ ਇਹ ਜਾਨਵਰ ਸੇਲ ਤੇ ਹੀ ਆ?
ਹਾਂਜੀ, ਇਹ ਆਪਣੇ ਤਿੰਨੇ ਹੀ ਸੇਲ ਤੇ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਇਹਦੇ ਬਾਰੇ ਦਿਓ ਬਾਈ ਜੀ ਡਿਟੇਲ। ਵਛੇਰੀ ਆ ਇਹ?
ਇਹ ਬਸ਼ੇਰੀ ਹੈ ਜੀ, ਪੌਣੇ ਅੱਠ ਮਹੀਨਿਆਂ ਦੀ ਹੈ ਜੀ।
ਠੀਕ ਆ ਜੀ। ਪੌਣੇ ਅੱਠ ਮਹੀਨਿਆਂ ਦੀ ਆ।
ਹਾਂਜੀ
ਮਾੜਾ ਇਹਦਾ ਮੂੰਹ ਜਾਂ ਤਾਂ ਨੂੰ ਚਕਾਈ। ਪੌਣੇ ਅੱਠ ਮਹੀਨਿਆਂ ਦੀ ਹੈ।
ਹਾਂਜੀ।
ਦੇਖੋ ਦੋਸਤੋ ਕਿੰਨੀ ਚੰਗੀ ਵਛੇਰੀ ਆ। ਤੇ ਇਹ ਬਾਈ ਦੂਜਾ ਨਹੀਂ ਕਿਹੜੇ ਦੀ ਬੱਚੀ ਆ ਗਈ?
ਇਹ ਬਈ ਅਸੀਂ ਮੁਕਤਸਰ ਮੰਡੀ ਤੋਂ ਆਈ ਹੋਈ ਹੈ।
ਅੱਛਾ, ਉੱਥੋਂ ਖਰੀਦੀ ਸੀ ਹੈਂ?
ਹਾਂ ਹਾਂ, ਆਪਾਂ ਕਿਹੜਾ ਕੋਈ ਗੱਪ ਸੱਪ ਵਾਲਾ ਤਾਂ ਕੰਮ ਹੈ ਨਹੀਂ।
ਠੀਕ ਆ। ਆਹ ਹੁੰਦੀ ਆ ਬਾਈ ਗੱਲ, ਵੀਡੀਓ ਵੇਖਣ ਵਾਲੇ ਨੂੰ ਸਵਾਦ ਆਜੂ, ਜਾਨਵਰ ਖਰੀਦਣ ਵਾਲੇ ਨੂੰ ਸਵਾਦ ਆਜੂ।
ਹਾਂ
ਵੀ ਜੇ ਕਹਿਣਾ ਹੁੰਦਾ ਏ ਬਾਈ ਕਿਸੇ ਦੀ ਵੀ ਕਹਿ ਦਿੰਦਾ ਵੀ ਫਲਾਨੇ ਦੀ ਅੱਜ ਹਨਾ, ਉਹ ਗੱਲ ਤਾਂ ਹੈ ਨਹੀਂ।
ਹਾਂ, ਹਾਂਜੀ ਹਾਂ, ਉਹ ਗੱਲ ਨਹੀਂ ਹੈਗੀ ਐਵੇਂ ਆਪਾਂ ਝੂਠ ਬੋਲੀ ਜਾਈਏ।
ਵੀ ਬੱਚੀ ਆ ਤੁਹਾਨੂੰ ਦਿਸਦੀ ਆ ਵੀ ਜਿੱਦਾਂ ਦੀ ਹੈਗੀ ਆ ਚੰਗੀ ਆ।
ਹਾਂ, ਤੁਹਾਡੇ ਸਾਹਮਣੇ ਹੈ ਜੀ, ਭੌਰੀਆਂ ਦੀ ਸਾਫ਼ ਹੈ ਜੀ ਬਿਲਕੁਲ।
ਬਾਕੀ ਬਾਈ ਊਂ ਵੀ ਚੰਗੀ ਆ ਬੱਚੀ, ਸ਼ੌਕੀਨ ਬੱਚੀ ਆ।
ਹਾਂਜੀ ਹਾਂ। ਹਾਂਜੀ ਹਾਂ।
ਤੇ ਇਹ ਕਿੰਨੇ ਦੀ ਛੱਡੇਗਾ ਭਰਾ?
ਇਹਦੀ ਸਵਾ ਲੱਖ ਡਿਮਾਂਡ ਆ ਜੀ, ਬਾਕੀ ਮੌਕੇ ਤੇ ਹੋ।
ਸਵਾ ਲੱਖ ਡਿਮਾਂਡ ਆ ਹੈ, ਮੌਕੇ ਤੇ ਹੋ ਜੂ।
ਹਾਂਜੀ।
ਕੈਮਰਾਮੈਨ ਕੇਰਾਂ ਚੰਗੀ ਤਰ੍ਹਾਂ ਵਛੇਰੀ ਦਿਖਾ ਦੀ ਅੰਗ ਪੈਰਾਂ ਦੀ, ਤੇ ਮੌਕੇ ਤੇ ਹੋ ਜੂ ਬਾਕੀ ਤਾਂ। ਤੇ ਅੱਗੇ ਆ ਜਾ ਬਾਈ।
ਇਹ ਢਾਈ ਸਾਲ ਦੀ ਹੈ ਜੀ।
ਇਹ ਢਾਈ ਸਾਲ ਦੀ ਹੈ।
ਹਾਂਜੀ ਹਾਂ।
ਇਹਦੀ ਹਾਈਟ ਕਿੰਨੀ ਹੋਊ ਭਰਾ?
ਇਹਦੀ ਹੋਊਗੀ ਤਰੇਹਠ ਪਲੱਸ ਹੋਊਗੀ ਜੀ।
ਤਰੇਹਠ ਪਲੱਸ।
ਹਾਂ, ਹੁਣ ਖਾਲੀ ਇਹਦਾ ਹਲੇ ਛੱਡੇ ਹੀ ਨਹੀਂ, ਇਹਦਾ ਬਸ਼ੇਰੀ ਹੋਈ ਹੈ ਜੀ ਇਹ।
ਮੌਕੇ ਦੀ ਹੁਣ ਕਿਵੇਂ ਆ? ਠੀਕ ਆ ਠੀਕ ਆ। ਢਾਈ ਸਾਲਾਂ ਚ ਤੇ ਨਹੀਂ ਊਂ ਤਾਂ ਮੈਂ ਕਈ ਤਾਂ ਕਰਾ ਦਿੰਦੇ ਹੈਗੇ, ਤੁਸੀਂ ਨਹੀਂ ਕਰਾਈ ਹਜੇ ਹਨਾ?
ਹਾਂ, ਹਲੇ ਕ੍ਰਾਸ ਕਰਾਈ ਹੁਣ ਨਹੀਂ, ਫਿਰ ਅਸੀਂ ਹਲੇ ਕਰਾਈ ਨਹੀਂ ਜੀ ਹਲੇ। ਹਾਂ ਹਾਂ, ਸਾਡਾ ਇਰਾਦਾ ਵੀ
ਵੀ ਹੋਰ ਤੂੰ ਤੁਹਾਡਾ ਇਰਾਦਾ ਵੀ ਹੋਰ ਹਾਈਟ ਹੋ ਜੇ।
ਹਾਈਟ। ਹਾਂਜੀ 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 ਹਾਂਜੀ।
ਆਹੋ ਮੈਂ ਕਈ ਤਾਂ ਛੱਡ ਦਿੰਦੇ ਆ ਇੱਥੇ ਜੇ। ਠੀਕ ਆ। ਤੇ ਪਰ ਜੇ ਕੋਈ ਭਰਾ ਕਰਾਉਣੀ ਚਾਹੁੰਦਾ ਹੋਵੇ ਉੱਥੋਂ ਖਰੀਦ ਕੇ ਭਲਾ ਜਾ ਕੇ ਦੋ ਮਹੀਨੇ ਸਾਂਭ ਕੇ ਵੀ ਕਰਾ ਲੇ।
ਹਾਂ, ਨਹੀਂ ਬਹੁਤ ਵਾਰੀ ਹੀਟ 'ਚ ਤਾਂ ਆਈ ਹੈ, ਫਿਰ ਅਸੀਂ ਛੱਡੇ ਨਹੀਂ, ਘੋੜਾ ਹੀ ਨਹੀਂ ਛੱਡੇ।
ਹਾਂ, ਹੀਟ 'ਚ ਤਾਂ ਫਿਰ ਵੱਤ 'ਚ ਆ ਗਈ ਨਾ ਹੁਣ, ਤੇ ਉਸ ਹਿਸਾਬ ਨਾਲ ਆ ਗਈ।
ਹਾਂਜੀ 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 ਹਾਂਜੀ।
ਤੇ ਇਹਦੀ ਡਿਮਾਂਡ ਭਰਾ?
ਇਹਦੀ ਸਾਢੇ ਤਿੰਨ ਲੱਖ ਹੈ।
ਸਾਢੇ ਤਿੰਨ ਲੱਖ।
ਹਾਂਜੀ, ਸਾਰੇ ਸਾਫ਼ ਆ ਜੀ।
ਬਾਲ ਭੌਰੀਆਂ ਦੇ ਜਾਨਵਰ ਸਾਰੇ ਸਾਫ। ਠੀਕ ਆ।
ਹਾਂਜੀ ਹਾਂ। ਉਹ ਆ- ਨਹੀਂ ਹਲੇ ਤਾਂ ਕ- ਅਸੀਂ ਤਾਂ ਪਾਈ ਪਾਈ ਨਹੀਂ ਘੋੜੀ ਪਾਠੀ ਪਾਈ ਨਹੀਂ ਜੀ।
ਤੇ ਫਿਰ ਸਵਾਰੀ ਵੀ ਨਹੀਂ ਹਜੇ ਕੀਤੀ ਹੋਣੀ? ਕੀਤੀ ਨਹੀਂ, ਹਾਂ ਵੀ ਹੋਰ ਹਾਈਟ ਹੋ ਜੂ।
ਹਾਂ,
ਆ ਜਾ ਫਿਰ ਅੱਗੇ ਆ ਜਾ। ਤੇ ਆਹ ਸੂਈ ਵੀ ਆ,
ਇਹ ਸੂਈ ਹੋਈ ਆ, ਮਗਰ ਬਸ਼ੇਰਾ ਜੀ ਇਹਦੇ।
ਮਗਰ ਇਹ ਵਛੇਰਾ ਹੈ।
ਹਾਂ, ਹੁਣ ਇਹ ਗੱਭਣ ਆ, ਪਿਛਲੀ ਛੇ ਤਰੀਕ ਦੀ ਗੱਭਣ ਆ ਜੀ ਇਹ।
ਠੀਕ ਆ। ਪਿਛਲੀ ਛੇ ਤਰੀਕ ਦੀ ਗੱਭਣ ਆ ਇਹ ਹੈ।
ਹਾਂ ਹਾਂ, ਸਿਲੇ ਚ ਗੱਭਣ ਆ ਜੀ ਇਹ।
ਠੀਕ, ਸਿਲੇ ਚ। ਤੇ ਚੈੱਕ ਹੋ ਗਈ?
ਚੈੱਕ ਨਹੀਂ ਹਲੇ ਤਾਂ ਹੋਈ।
ਠੀਕ ਆ, ਵੀ ਉਹ ਮਿਲ ਗਈ ਫਿਰ ਵੀ ਕਨਫਰਮ ਤਾਂ ਫਿਰ ਹੋ ਜੂ ਚੈੱਕ ਹੋਏ ਤੋਂ।
ਹਾਂ ਹਾਂ, ਉਹ ਘੋੜੇ ਤੋਂ, ਹਾਂ, ਉਹ ਕਾਲੇ ਘੋੜੇ ਦੀ ਕ੍ਰਾਸ ਹੈ।
ਠੀਕ ਆ, ਉਹਦਾ ਚੈੱਕ ਫਿਰ ਹੋ ਗਈ ਤਾਂ ਉਦੋਂ ਕਨਫਰਮ ਹੋ ਜਾਣੀ ਹੈ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਦਿਨਾਂ ਦੇ ਚੈੱਕ ਕਰਾ ਦਿੰਨੇ ਆ?
ਇਹ ਤਾਂ ਹੋ ਤਾਂ ਅ, ਢਾਈ ਤੋਂ ਵੀ ਹੋ ਜਾਂਦੀ ਹੈ, ਉਹ ਦੋ ਤੋਂ ਵੀ ਹੋ ਜਾਂਦੀ ਹੈ, ਜੇ ਕਨਫਰਮ ਕਰਨਾ ਹੋਵੇ, ਪਹਿਲਾਂ ਕਰਨਾ ਹੋਵੇ ਢਾਈ ਦੀ ਸਹੀ ਹੋ ਜਾਂਦੀ।
ਹਾਂ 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 ਹਾਂ, ਇਹ ਤਾਂ ਬਾਕੀ ਫਿਰ ਜਾਨਵਰ ਦਾ ਪਤਾ ਵੀ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਉਮਰ ਚ ਕਿੰਨੀ ਹੋਊ ਬਾਈ?
ਉਮਰ ਇਹ ਹੋਊਗੀ ਸਾਢੇ ਤਿੰਨ ਸਾਲਾਂ ਦੀ।
ਤੇ ਹਾਈਟ ਇਹਦੀ ਬਾਈ?
ਹਾਈਟ ਤਾਂ ਨਹੀਂ ਅਸੀਂ ਐਵੇਂ ਕਹਿ ਦਈਏ ਮਾਪੀ ਇਹਦੀ ਬਾਹਠ ਬਾਹਠ ਬੂਟ ਹੋਊਗੀ, ਬਾਹਠ।
ਠੀਕ ਆ। ਕੀ ਡਿਮਾਂਡ ਕਰਦਾ ਭਰਾ?
ਇਹਦੀ ਸਾਢੇ ਪੰਜ ਲੱਖ।
ਸਾਢੇ ਪੰਜ ਲੱਖ।
ਹਾਂਜੀ।
ਠੀਕ ਆ। ਤੇ ਆ ਇਹਦਾ ਬੱਚਾ ਆ ਗਿਆ ਹਨਾ,
ਇਹ ਬੱਚਾ, ਇਹ ਕਾਲੇ ਦਾ, ਕਾਲੇ ਦਾ ਬੱਚਾ।
ਕਾਲੇ ਘੋੜੇ ਦਾ।
ਹਾਂ,
ਠੀਕ ਆ।
ਤੇ ਇੱਕ ਵਾਰੀ ਬਾਈ ਜੀ ਆਪਣਾ ਨਾ ਐਡਰੈਸ ਜ਼ਰੂਰ ਬੋਲ ਦੇ ਤੇ ਫੋਨ ਨੰਬਰ ਬੋਲ ਦੇ।
ਪਿੰਡ ਫਤਿਹਗੜ੍ਹ ਨੌਵਾਦ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਜੀ। ਤਲਵੰਡੀ ਸਾਬੋ ਤੋਂ ਸਾਰਾ ਚਾਰ ਕਿਲੋਮੀਟਰ ਹੀ ਹੈ ਜੀ, ਸਰਦੂਲਗੜ੍ਹ ਵਾਲੀ ਰੋਡ ਤੇ।
ਫੋਨ ਨੰਬਰ ਬੋਲ ਦੇ।
ਅਠਾਨਵੇਂ ਸੱਤ ਸੌ ਸਤਾਈ ਚੌਦਾਂ ਅੱਠ ਸੌ ਇਕੱਤੀ ਜੀ।
ਲਓ ਮਿੱਤਰੋ, ਇਸ ਨੰਬਰ ਤੇ ਕਰ ਲਿਓ ਸੰਪਰਕ, ਕੋਈ ਵੀ ਜਾਨਵਰ ਇਹਨਾਂ ਚੋਂ ਪਸੰਦ ਆਉਂਦਾ। ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।